ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। ਫਰਾਂਸ ਸਰਕਾਰ ਨੇ ਵਿਦੇਸ਼ੀ ਨਾਗਰਿਕਾਂ ਦੇ ਲਈ ਨਿਵਾਸ ਅਤੇ ਨਾਗਰਿਕਤਾ ਦੇ ਨਾਲ ਜੁੜੇ ਨਿਯਮਾਂ ਦੇ ਵਿੱਚ ਇੱਕ ਵੱਡਾ ਬਦਲਾਅ ਕੀਤਾ ਹੈ। ਫਰਾਂਸ ਨੇ ਬਹੁ ਸਾਲਾ ਨਿਵਾਸ ਪਰਮਿਟ, ਨਿਵਾਸੀ ਕਾਰਡ ਅਤੇ ਨੈਚੁਰਲਾਈਜੇਸ਼ਨ ਦੇ ਰਾਹੀਂ ਨਾਗਰਿਕਤਾ ਲਈ ਅਰਜ਼ੀ ਦੇਣ ਵਾਲੇ ਵਿਦੇਸ਼ੀਆਂ ਦੇ ਲਈ ਨਵੀਂ ਪ੍ਰਕਿਰਿਆ ਦਾ ਐਲਾਨ ਕਰ ਦਿੱਤਾ ਹੈ। ਫਰਾਂਸੀਸੀ ਸਰਕਾਰ ਮੁਤਾਬਕ 1 ਜਨਵਰੀ 2026 ਤੋਂ ਜੋ ਵੀ ਵਿਦੇਸ਼ੀ ਨਾਗਰਿਕ ਪਹਿਲੀ ਵਾਰ ਬਹੁ ਸਾਲਾ ਨਿਵਾਸ ਪਰਮਿਟ, ਨਿਵਾਸੀ ਕਾਰਡ ਜਾਂ ਫਰਾਂਸੀਸੀ ਨਾਗਰਿਕਤਾ ਦੇ ਲਈ ਅਰਜ਼ੀ ਦੇਣਗੇ, ਉਹਨਾਂ ਲਈ ਨਾਗਰਿਕ ਪ੍ਰਕਿਰਿਆ ਪਾਸ ਕਰਨਾ ਲਾਜ਼ਮੀ ਹੋਵੇਗਾ। ਇਹ ਪ੍ਰੀਖਿਆ ਹੁਣ ਨਿਵਾਸ ਅਤੇ ਨਾਗਰਿਕਤਾ ਪ੍ਰਾਪਤ ਕਰਨ ਦੀ ਪ੍ਰਕਿਰਿਆ ਦਾ ਇੱਕ ਅਹਿਮ ਹਿੱਸਾ ਬਣ ਜਾਵੇਗੀ। ਖਾਸ ਤੌਰ ਉੱਤੇ ਗੈਰ ਯੂਰਪੀ ਦੇਸ਼ਾਂ ਤੋਂ ਆਏ ਵਿਦੇਸ਼ੀ ਨਿਵਾਸੀਆਂ ਦੇ ਲਈ ਜੋ ਪਹਿਲੀ ਵਾਰ ਬਹੁ ਸਾਲਾ ਨਿਵਾਸ ਪਰਮਿਟ ਦੇ ਲਈ ਅਰਜ਼ੀ ਦੇਣਗੇ, ਇਹ ਨਾਗਰਿਕ ਪ੍ਰੀਖਿਆ ਲਾਜ਼ਮੀ ਹੋਵੇਗੀ। ਪ੍ਰੀਖਿਆ ਪਾਸ ਕਰਨ ਦਾ ਸਰਟੀਫਿਕੇਟ ਅਰਜ਼ੀ ਦੇ ਨਾਲ ਜਮ੍ਹਾਂ ਕਰਵਾਉਣਾ ਪਵੇਗਾ। ਹਾਲਾਂਕਿ ਜੋ ਵਿਦੇਸ਼ੀ ਪਹਿਲਾਂ ਹੀ ਬਹੁ ਸਾਲਾ ਪਰਮਿਟ ਜਾਂ ਨਿਵਾਸੀ ਕਾਰਡ ਰੱਖਦੇ ਨੇ ਅਤੇ ਸਿਰਫ ਉਸ ਦੀ ਨਵੀਨੀਕਰਨ ਦੇ ਲਈ ਅਰਜ਼ੀ ਦੇ ਰਹੇ ਨੇ, ਉਹਨਾਂ ਨੂੰ ਪ੍ਰੀਖਿਆ ਤੋਂ ਛੂਟ ਮਿਲੇਗੀ। ਇਸ ਨਵੀਂ ਪ੍ਰਣਾਲੀ ਹੇਠ ਵਿਦੇਸ਼ੀਆਂ ਦੀ ਮਦਦ ਲਈ ਫਰਾਂਸ ਦੇ ਗ੍ਰਹਿ ਮੰਤਰਾਲੇ ਦੇ ਵਿਦੇਸ਼ੀ ਡਾਇਰੈਕਟੋਰੇਟ ਜਨਰਲ ਵੱਲੋਂ ਇੱਕ ਖਾਸ ਵੈਬਸਾਈਟ ਵੀ ਸ਼ੁਰੂ ਕੀਤੀ ਗਈ ਹੈ, ਜੋ ਪੂਰੀ ਤਰ੍ਹਾਂ ਨਾਗਰਿਕ ਸਿਖਲਾਈ ਦੇ ਲਈ ਸਮਰਪਿਤ ਹੈ। ਇਸ ਵੈਬਸਾਈਟ ਉੱਤੇ 222 ਥੀਮੈਟਿਕ ਫੈਕਟ ਸ਼ੀਟਾਂ ਅਤੇ ਸੰਚਲਿਤ ਸਿਖਲਾਈ ਸਮੱਗਰੀ ਉਪਲਬਧ ਹੈ, ਜੋ ਵਿਦੇਸ਼ੀਆਂ ਨੂੰ ਨਾਗਰਿਕ ਪ੍ਰੀਖਿਆ ਦੀ ਤਿਆਰੀ ਦੇ ਵਿੱਚ ਮਦਦ ਕਰੇਗੀ। ਇੱਥੇ ਫਰਾਂਸੀਸੀ ਨਾਗਰਿਕ ਪ੍ਰੀਖਿਆ ਦੇ ਨਾਲ ਸੰਬੰਧਿਤ ਨਮੂਨਾ ਸਵਾਲ, ਪ੍ਰੀਖਿਆ ਦੀ ਪ੍ਰਕਿਰਿਆ ਅਤੇ ਵਿਹਾਰਕ ਜਾਣਕਾਰੀ ਵੀ ਦਿੱਤੀ ਗਈ ਹੈ ਤੇ ਇਹ ਸਪਲਾਈ ਗਣਰਾਜ ਦੇ ਮੁੱਲਾਂ, ਫਰਾਂਸੀਸੀ ਸੰਸਥਾਵਾਂ ਦੇ ਕੰਮਕਾਜ ਅਤੇ ਫਰਾਂਸ ਦੇ ਵਿੱਚ ਰਹਿਣ ਨਾਲ ਜੁੜੇ ਅਧਿਕਾਰਾਂ ਤੇ ਫਰਜ਼ਾਂ ਨੂੰ ਸਮਝਣ ਦੇ ਵਿੱਚ ਮਦਦ ਕਰੇਗੀ। ਅੰਕੜਿਆਂ ਦੇ ਵੱਲ ਨਜ਼ਰ ਮਾਰਦੇ ਹੋਏ 2024 ਦੇ ਵਿੱਚ ਤੀਜੇ ਦੇਸ਼ਾਂ ਦੇ ਨਾਗਰਿਕਾਂ ਨੂੰ ਜਾਰੀ ਕੀਤੇ ਗਏ ਪਹਿਲੀ ਵਾਰ ਨਿਵਾਸ ਪਰਮਿਟਾਂ ਵਿੱਚ 0.9% ਅਤੇ ਨਵੀਨੀਕਰਨ ਦੇ ਵਿੱਚ 1% ਦਾ ਵਾਧਾ ਦਰਜ ਕੀਤਾ ਗਿਆ। ਪਹਿਲੀ ਵਾਰ ਪਰਮਿਟਾਂ ਵਿੱਚ ਵਾਧਾ ਮੁੱਖ ਤੌਰ ਉੱਤੇ ਮਾਨਵਤਾਵਾਦੀ ਅਰਜ਼ੀਆਂ ਵਿੱਚ 13.4% ਵਾਧੇ ਕਾਰਨ ਹੋਇਆ। ਉੱਥੇ ਨਵੀਨੀਕਰਨ ਦੇ ਵਿੱਚ ਵਾਧਾ ਆਰਥਿਕ ਪਰਮਿਟਾਂ ਵਿੱਚ 8.1 ਅਤੇ ਵਿਦਿਆਰਥੀ ਪਰਮਿਟਾਂ ਵਿੱਚ 6.5% ਵਾਧੇ ਨਾਲ ਜੁੜਿਆ ਹੋਇਆ ਹੈ, ਜਦਕਿ ਪਰਿਵਾਰਕ ਪਰਮਿਟਾਂ ਦੇ ਵਿੱਚ 4.4% ਦੀ ਕਮੀ ਦਰਜ ਕੀਤੀ ਗਈ ਹੈ। 31 ਦਸੰਬਰ 2024 ਤੱਕ ਫਰਾਂਸ ਵਿੱਚ ਕਾਨੂੰਨੀ ਤੌਰ ਉੱਤੇ ਰਹਿ ਰਹੇ ਵਿਦੇਸ਼ੀ ਨਾਗਰਿਕਾਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ 3.9% ਵਧੀ ਹੈ। ਅਸਥਾਈ ਅੰਕੜਿਆਂ ਮੁਤਾਬਕ 2024 ਵਿੱਚ ਭਾਰਤੀ ਨਾਗਰਿਕਾਂ ਨੂੰ 10,804 ਨਿਵਾਸ ਪਰਮਿਟ ਜਾਰੀ ਕੀਤੇ ਗਏ, ਜੋ ਕਿ ਪਿਛਲੇ ਸਾਲ ਨਾਲੋਂ 8.8% ਵੱਧ ਨੇ। ਇਹਨਾਂ ਵਿੱਚ 58.4% ਵਿਦਿਆਰਥੀ ਸਨ, ਜਦਕਿ 27.7% ਭਾਰਤੀਆਂ ਨੇ ਆਰਥਿਕ ਕਾਰਨਾਂ ਕਰਕੇ ਨਿਵਾਸ ਪਰਮਿਟ ਲਿਆ। ਫਰਾਂਸ ਸਰਕਾਰ ਨੇ ਵਿਦੇਸ਼ੀ ਨਾਗਰਿਕਾਂ ਦੇ ਲਈ ਨਿਵਾਸ ਅਤੇ ਨਾਗਰਿਕਤਾ ਦੇ ਨਾਲ ਜੁੜੇ ਨਿਯਮਾਂ ਦੇ ਵਿੱਚ ਇੱਕ ਵੱਡਾ ਬਦਲਾਅ ਕੀਤਾ ਹੈ। ਫਰਾਂਸ ਨੇ ਬਹੁ ਸਾਲਾ ਨਿਵਾਸ ਪਰਮਿਟ, ਨਿਵਾਸੀ ਕਾਰਡ ਅਤੇ ਨੈਚੁਰਲਾਈਜੇਸ਼ਨ ਦੇ ਰਾਹੀਂ ਨਾਗਰਿਕਤਾ ਲਈ ਅਰਜ਼ੀ ਦੇਣ ਵਾਲੇ ਵਿਦੇਸ਼ੀਆਂ ਦੇ ਲਈ ਨਵੀਂ ਪ੍ਰਕਿਰਿਆ ਦਾ ਐਲਾਨ ਕਰ ਦਿੱਤਾ ਹੈ। ਫਰਾਂਸੀਸੀ ਸਰਕਾਰ ਮੁਤਾਬਕ 1 ਜਨਵਰੀ 2026 ਤੋਂ ਜੋ ਵੀ ਵਿਦੇਸ਼ੀ ਨਾਗਰਿਕ ਪਹਿਲੀ ਵਾਰ ਬਹੁ ਸਾਲਾ ਨਿਵਾਸ ਪਰਮਿਟ, ਨਿਵਾਸੀ ਕਾਰਡ ਜਾਂ ਫਰਾਂਸੀਸੀ ਨਾਗਰਿਕਤਾ ਦੇ ਲਈ ਅਰਜ਼ੀ ਦੇਣਗੇ, ਉਹਨਾਂ ਲਈ ਨਾਗਰਿਕ ਪ੍ਰਕਿਰਿਆ ਪਾਸ ਕਰਨਾ ਲਾਜ਼ਮੀ ਹੋਵੇਗਾ। ਇਹ ਪ੍ਰੀਖਿਆ ਹੁਣ ਨਿਵਾਸ ਅਤੇ ਨਾਗਰਿਕਤਾ ਪ੍ਰਾਪਤ ਕਰਨ ਦੀ ਪ੍ਰਕਿਰਿਆ ਦਾ ਇੱਕ ਅਹਿਮ ਹਿੱਸਾ ਬਣ ਜਾਵੇਗੀ।
ਖਾਸ ਤੌਰ ਉੱਤੇ ਗੈਰ ਯੂਰਪੀ ਦੇਸ਼ਾਂ ਤੋਂ ਆਏ ਵਿਦੇਸ਼ੀ ਨਿਵਾਸੀਆਂ ਦੇ ਲਈ, ਜੋ ਪਹਿਲੀ ਵਾਰ ਬਹੁ ਸਾਲਾ ਨਿਵਾਸ ਪਰਮਿਟ ਦੇ ਲਈ ਅਰਜ਼ੀ ਦੇਣਗੇ, ਇਹ ਨਾਗਰਿਕ ਪ੍ਰੀਖਿਆ ਲਾਜ਼ਮੀ ਹੋਵੇਗੀ। ਪ੍ਰੀਖਿਆ ਪਾਸ ਕਰਨ ਦਾ ਸਰਟੀਫਿਕੇਟ ਅਰਜ਼ੀ ਦੇ ਨਾਲ ਜਮ੍ਹਾਂ ਕਰਵਾਉਣਾ ਪਵੇਗਾ। ਹਾਲਾਂਕਿ ਜੋ ਵਿਦੇਸ਼ੀ ਪਹਿਲਾਂ ਹੀ ਬਹੁ ਸਾਲਾ ਪਰਮਿਟ ਜਾਂ ਨਿਵਾਸੀ ਕਾਰਡ ਰੱਖਦੇ ਨੇ ਅਤੇ ਸਿਰਫ ਉਸ ਦੀ ਨਵੀਨੀਕਰਨ ਦੇ ਲਈ ਅਰਜ਼ੀ ਦੇ ਰਹੇ ਨੇ, ਉਹਨਾਂ ਨੂੰ ਪ੍ਰੀਖਿਆ ਤੋਂ ਛੂਟ ਮਿਲੇਗੀ। ਇਸ ਨਵੀਂ ਪ੍ਰਣਾਲੀ ਹੇਠ ਵਿਦੇਸ਼ੀਆਂ ਦੀ ਮਦਦ ਲਈ France ਦੇ ਗ੍ਰਹਿ ਮੰਤਰਾਲੇ ਦੇ ਵਿਦੇਸ਼ੀ ਡਾਇਰੈਕਟੋਰੇਟ ਜਨਰਲ ਵੱਲੋਂ ਇੱਕ ਖਾਸ ਵੈਬਸਾਈਟ ਵੀ ਸ਼ੁਰੂ ਕੀਤੀ ਗਈ ਹੈ, ਜੋ ਪੂਰੀ ਤਰ੍ਹਾਂ ਨਾਗਰਿਕ ਸਿਖਲਾਈ ਦੇ ਲਈ ਸਮਰਪਿਤ ਹੈ। ਇਸ ਵੈਬਸਾਈਟ ਉੱਤੇ 222 ਥੀਮੈਟਿਕ ਫੈਕਟ ਸ਼ੀਟਾਂ ਅਤੇ ਸੰਚਲਿਤ ਸਿਖਲਾਈ ਸਮੱਗਰੀ ਉਪਲਬਧ ਹੈ, ਜੋ ਵਿਦੇਸ਼ੀਆਂ ਨੂੰ ਨਾਗਰਿਕ ਪ੍ਰੀਖਿਆ ਦੀ ਤਿਆਰੀ ਦੇ ਵਿੱਚ ਮਦਦ ਕਰੇਗੀ। ਇੱਥੇ ਫਰਾਂਸੀਸੀ ਨਾਗਰਿਕ ਪ੍ਰੀਖਿਆ ਦੇ ਨਾਲ ਸੰਬੰਧਿਤ ਨਮੂਨਾ ਸਵਾਲ, ਪ੍ਰੀਖਿਆ ਦੀ ਪ੍ਰਕਿਰਿਆ ਅਤੇ ਵਿਹਾਰਕ ਜਾਣਕਾਰੀ ਵੀ ਦਿੱਤੀ ਗਈ ਹੈ ਤੇ ਇਹ ਸਪਲਾਈ ਗਣਰਾਜ ਦੇ ਮੁੱਲਾਂ, ਫਰਾਂਸੀਸੀ ਸੰਸਥਾਵਾਂ ਦੇ ਕੰਮਕਾਜ ਅਤੇ ਫਰਾਂਸ ਦੇ ਵਿੱਚ ਰਹਿਣ ਨਾਲ ਜੁੜੇ ਅਧਿਕਾਰਾਂ ਅਤੇ ਫਰਜ਼ਾਂ ਨੂੰ ਸਮਝਣ ਦੇ ਵਿੱਚ ਮਦਦ ਕਰੇਗੀ। ਅੰਕੜਿਆਂ ਦੇ ਵੱਲ ਨਜ਼ਰ ਮਾਰਦੇ ਹੋਏ 2024 ਦੇ ਵਿੱਚ ਤੀਜੇ ਦੇਸ਼ਾਂ ਦੇ ਨਾਗਰਿਕਾਂ ਨੂੰ ਜਾਰੀ ਕੀਤੇ ਗਏ ਪਹਿਲੀ ਵਾਰ ਨਿਵਾਸ ਪਰਮਿਟਾਂ ਵਿੱਚ 0.9% ਅਤੇ ਨਵੀਨੀਕਰਨ ਦੇ ਵਿੱਚ 1% ਦਾ ਵਾਧਾ ਦਰਜ ਕੀਤਾ ਗਿਆ। ਪਹਿਲੀ ਵਾਰ ਪਰਮਿਟਾਂ ਵਿੱਚ ਵਾਧਾ ਮੁੱਖ ਤੌਰ ਉੱਤੇ ਮਾਨਵਤਾਵਾਦੀ ਅਰਜ਼ੀਆਂ ਵਿੱਚ 13.4% ਵਾਧੇ ਕਾਰਨ ਹੋਇਆ। ਉੱਥੇ ਨਵੀਨੀਕਰਨ ਦੇ ਵਿੱਚ ਵਾਧਾ ਆਰਥਿਕ ਪਰਮਿਟਾਂ ਵਿੱਚ 8.1 ਅਤੇ ਵਿਦਿਆਰਥੀ ਪਰਮਿਟਾਂ ਵਿੱਚ 6.5% ਵਾਧੇ ਨਾਲ ਜੁੜਿਆ ਹੋਇਆ ਹੈ, ਜਦਕਿ ਪਰਿਵਾਰਕ ਪਰਮਿਟਾਂ ਦੇ ਵਿੱਚ 4.4% ਦੀ ਕਮੀ ਦਰਜ ਕੀਤੀ ਗਈ ਹੈ। 31 ਦਸੰਬਰ 2024 ਤੱਕ ਫਰਾਂਸ ਵਿੱਚ ਕਾਨੂੰਨੀ ਤੌਰ ਉੱਤੇ ਰਹਿ ਰਹੇ ਵਿਦੇਸ਼ੀ ਨਾਗਰਿਕਾਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ 3.9% ਵਧੀ ਹੈ। ਅਸਥਾਈ ਅੰਕੜਿਆਂ ਮੁਤਾਬਕ 2024 ਵਿੱਚ ਭਾਰਤੀ ਨਾਗਰਿਕਾਂ ਨੂੰ 10,804 ਨਿਵਾਸ ਪਰਮਿਟ ਜਾਰੀ ਕੀਤੇ ਗਏ, ਜੋ ਕਿ ਪਿਛਲੇ ਸਾਲ ਨਾਲੋਂ 8.8% ਵੱਧ ਨੇ। ਇਹਨਾਂ ਵਿੱਚ 58.4% ਵਿਦਿਆਰਥੀ ਸਨ, ਜਦਕਿ 27.7% ਭਾਰਤੀਆਂ ਨੇ ਆਰਥਿਕ ਕਾਰਨਾਂ ਕਰਕੇ ਨਿਵਾਸ ਪਰਮਿਟ ਲਿਆ। ਫਰਾਂਸ ਸਰਕਾਰ ਨੇ ਵਿਦੇਸ਼ੀ ਨਾਗਰਿਕਾਂ ਦੇ ਲਈ ਨਿਵਾਸ ਅਤੇ ਨਾਗਰਿਕਤਾ ਦੇ ਨਾਲ ਜੁੜੇ ਨਿਯਮਾਂ ਦੇ ਵਿੱਚ ਇੱਕ ਵੱਡਾ ਬਦਲਾਅ ਕੀਤਾ ਹੈ। ਫਰਾਂਸ ਨੇ ਬਹੁ ਸਾਲਾ ਨਿਵਾਸ ਪਰਮਿਟ, ਨਿਵਾਸੀ ਕਾਰਡ ਅਤੇ ਨੈਚੁਰਲਾਈਜੇਸ਼ਨ ਦੇ ਰਾਹੀਂ ਨਾਗਰਿਕਤਾ ਲਈ ਅਰਜ਼ੀ ਦੇਣ ਵਾਲੇ ਵਿਦੇਸ਼ੀਆਂ ਦੇ ਲਈ ਨਵੀਂ ਪ੍ਰਕਿਰਿਆ ਦਾ ਐਲਾਨ ਕਰ ਦਿੱਤਾ ਹੈ। ਫਰਾਂਸੀਸੀ ਸਰਕਾਰ ਮੁਤਾਬਕ 1 ਜਨਵਰੀ 2026 ਤੋਂ ਜੋ ਵੀ ਵਿਦੇਸ਼ੀ ਨਾਗਰਿਕ ਪਹਿਲੀ ਵਾਰ ਬਹੁ ਸਾਲਾ ਨਿਵਾਸ ਪਰਮਿਟ, ਨਿਵਾਸੀ ਕਾਰਡ ਜਾਂ ਫਰਾਂਸੀਸੀ ਨਾਗਰਿਕਤਾ ਦੇ ਲਈ ਅਰਜ਼ੀ ਦੇਣਗੇ, ਉਹਨਾਂ ਲਈ ਨਾਗਰਿਕ ਪ੍ਰਕਿਰਿਆ ਪਾਸ ਕਰਨਾ ਲਾਜ਼ਮੀ ਹੋਵੇਗਾ। ਇਹ ਪ੍ਰੀਖਿਆ ਹੁਣ ਨਿਵਾਸ ਅਤੇ ਨਾਗਰਿਕਤਾ ਪ੍ਰਾਪਤ ਕਰਨ ਦੀ ਪ੍ਰਕਿਰਿਆ ਦਾ ਇੱਕ ਅਹਿਮ ਹਿੱਸਾ ਬਣ ਜਾਵੇਗੀ, ਖਾਸ ਤੌਰ ਉੱਤੇ ਗੈਰ ਯੂਰਪੀ ਦੇਸ਼ਾਂ ਤੋਂ ਆਏ ਵਿਦੇਸ਼ੀ ਨਿਵਾਸੀਆਂ ਦੇ ਲਈ, ਜੋ ਪਹਿਲੀ ਵਾਰ ਬਹੁ ਸਾਲਾ ਨਿਵਾਸ ਪਰਮਿਟ ਦੇ ਲਈ ਅਰਜ਼ੀ ਦੇਣਗੇ। ਇਹ ਨਾਗਰਿਕ ਪ੍ਰੀਖਿਆ ਲਾਜ਼ਮੀ ਹੋਵੇਗੀ। ਪ੍ਰੀਖਿਆ ਪਾਸ ਕਰਨ ਦਾ ਸਰਟੀਫਿਕੇਟ ਅਰਜ਼ੀ ਦੇ ਨਾਲ ਜਮ੍ਹਾਂ ਕਰਵਾਉਣਾ ਪਵੇਗਾ। ਹਾਲਾਂਕਿ ਜੋ ਵਿਦੇਸ਼ੀ ਪਹਿਲਾਂ ਹੀ ਬਹੁ ਸਾਲਾ ਪਰਮਿਟ ਜਾਂ ਨਿਵਾਸੀ ਕਾਰਡ ਰੱਖਦੇ ਨੇ ਅਤੇ ਸਿਰਫ ਉਸ ਦੀ ਨਵੀਨੀਕਰਨ ਦੇ ਲਈ ਅਰਜ਼ੀ ਦੇ ਰਹੇ ਨੇ, ਉਹਨਾਂ ਨੂੰ ਪ੍ਰੀਖਿਆ ਤੋਂ ਛੂਟ ਮਿਲੇਗੀ। ਇਸ ਨਵੀਂ ਪ੍ਰਣਾਲੀ ਹੇਠ ਵਿਦੇਸ਼ੀਆਂ ਦੀ ਮਦਦ ਲਈ France ਦੇ ਗ੍ਰਹਿ ਮੰਤਰਾਲੇ ਦੇ ਵਿਦੇਸ਼ੀ ਡਾਇਰੈਕਟੋਰੇਟ ਜਨਰਲ ਵੱਲੋਂ ਇੱਕ ਖਾਸ ਵੈਬਸਾਈਟ ਵੀ ਸ਼ੁਰੂ ਕੀਤੀ ਗਈ ਹੈ, ਜੋ ਪੂਰੀ ਤਰ੍ਹਾਂ ਨਾਗਰਿਕ ਸਿਖਲਾਈ ਦੇ ਲਈ ਸਮਰਪਿਤ ਹੈ। ਇਸ ਵੈਬਸਾਈਟ ਉੱਤੇ 222 ਥੀਮੈਟਿਕ ਫੈਕਟ ਸ਼ੀਟਾਂ ਅਤੇ ਸੰਚਲਿਤ ਸਿਖਲਾਈ ਸਮੱਗਰੀ ਉਪਲਬਧ ਹੈ, ਜੋ ਵਿਦੇਸ਼ੀਆਂ ਨੂੰ ਨਾਗਰਿਕ ਪ੍ਰੀਖਿਆ ਦੀ ਤਿਆਰੀ ਦੇ ਵਿੱਚ ਮਦਦ ਕਰੇਗੀ। ਇੱਥੇ ਫਰਾਂਸੀਸੀ ਨਾਗਰਿਕ ਪ੍ਰੀਖਿਆ ਦੇ ਨਾਲ ਸੰਬੰਧਿਤ ਨਮੂਨਾ ਸਵਾਲ, ਪ੍ਰੀਖਿਆ ਦੀ ਪ੍ਰਕਿਰਿਆ ਅਤੇ ਵਿਹਾਰਕ ਜਾਣਕਾਰੀ ਵੀ ਦਿੱਤੀ ਗਈ ਹੈ ਤੇ ਇਹ ਸਪਲਾਈ ਗਣਰਾਜ ਦੇ ਮੁੱਲਾਂ, ਫਰਾਂਸੀਸੀ ਸੰਸਥਾਵਾਂ ਦੇ ਕੰਮਕਾਜ ਅਤੇ ਫਰਾਂਸ ਦੇ ਵਿੱਚ ਰਹਿਣ ਨਾਲ ਜੁੜੇ ਅਧਿਕਾਰਾਂ ਤੇ ਫਰਜ਼ਾਂ ਨੂੰ ਸਮਝਣ ਦੇ ਵਿੱਚ ਮਦਦ ਕਰੇਗੀ। ਅੰਕੜੇ ਦੇ ਵੱਲ ਨਜ਼ਰ ਮਾਰਦੇ ਹੋਏ 2024 ਦੇ ਵਿੱਚ ਤੀਜੇ ਦੇਸ਼ਾਂ ਦੇ ਨਾਗਰਿਕਾਂ ਨੂੰ ਜਾਰੀ ਕੀਤੇ ਗਏ ਪਹਿਲੀ ਵਾਰ ਨਿਵਾਸ ਪਰਮਿਟਾਂ ਵਿੱਚ 0.9% ਅਤੇ ਨਵੀਨੀਕਰਨ ਦੇ ਵਿੱਚ 1% ਦਾ ਵਾਧਾ ਦਰਜ ਕੀਤਾ ਗਿਆ। ਪਹਿਲੀ ਵਾਰ ਪਰਮਿਟਾਂ ਵਿੱਚ ਵਾਧਾ ਮੁੱਖ ਤੌਰ ਉੱਤੇ ਮਾਨਵਤਾਵਾਦੀ ਅਰਜ਼ੀਆਂ ਵਿੱਚ 13.4% ਵਾਧੇ ਕਾਰਨ ਹੋਇਆ। ਉੱਥੇ ਨਵੀਨੀਕਰਨ ਦੇ ਵਿੱਚ ਵਾਧਾ ਆਰਥਿਕ ਪਰਮਿਟਾਂ ਵਿੱਚ 8.1 ਅਤੇ ਵਿਦਿਆਰਥੀ ਪਰਮਿਟਾਂ ਵਿੱਚ 6.5% ਵਾਧੇ ਨਾਲ ਜੁੜਿਆ ਹੋਇਆ ਹੈ, ਜਦਕਿ ਪਰਿਵਾਰਕ ਪਰਮਿਟਾਂ ਦੇ ਵਿੱਚ 4.4% ਦੀ ਕਮੀ ਦਰਜ ਕੀਤੀ ਗਈ ਹੈ। 31 ਦਸੰਬਰ 2024 ਤੱਕ ਫਰਾਂਸ ਵਿੱਚ ਕਾਨੂੰਨੀ ਤੌਰ ਉੱਤੇ ਰਹਿ ਰਹੇ ਵਿਦੇਸ਼ੀ ਨਾਗਰਿਕਾਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ 3.9% ਵਧੀ ਹੈ। ਅਸਥਾਈ ਅੰਕੜਿਆਂ ਮੁਤਾਬਕ 2024 ਵਿੱਚ ਭਾਰਤੀ ਨਾਗਰਿਕਾਂ ਨੂੰ 10,804 ਨਿਵਾਸ ਪਰਮਿਟ ਜਾਰੀ ਕੀਤੇ ਗਏ, ਜੋ ਕਿ ਪਿਛਲੇ ਸਾਲ ਨਾਲੋਂ 8.8% ਵੱਧ ਨੇ। ਇਹਨਾਂ ਵਿੱਚ 58.4% ਵਿਦਿਆਰਥੀ ਸਨ, ਜਦਕਿ 27.7% ਭਾਰਤੀਆਂ ਨੇ ਆਰਥਿਕ ਕਾਰਨਾਂ ਕਰਕੇ ਨਿਵਾਸ ਪਰਮਿਟ ਲਿਆ। ਫਰਾਂਸ ਸਰਕਾਰ ਨੇ ਵਿਦੇਸ਼ੀ ਨਾਗਰਿਕਾਂ ਦੇ ਲਈ ਨਿਵਾਸ ਅਤੇ ਨਾਗਰਿਕਤਾ ਦੇ ਨਾਲ ਜੁੜੇ ਨਿਯਮਾਂ ਦੇ ਵਿੱਚ ਇੱਕ ਵੱਡਾ ਬਦਲਾਅ ਕੀਤਾ ਹੈ। ਫਰਾਂਸ ਨੇ ਬਹੁ ਸਾਲਾ ਨਿਵਾਸ ਪਰਮਿਟ, ਨਿਵਾਸੀ ਕਾਰਡ ਅਤੇ ਨੈਚੁਰਲਾਈਜੇਸ਼ਨ ਦੇ ਰਾਹੀਂ ਨਾਗਰਿਕਤਾ ਲਈ ਅਰਜ਼ੀ ਦੇਣ ਵਾਲੇ ਵਿਦੇਸ਼ੀਆਂ ਦੇ ਲਈ ਨਵੀਂ ਪ੍ਰਕਿਰਿਆ ਦਾ ਐਲਾਨ ਕਰ ਦਿੱਤਾ ਹੈ। ਫਰਾਂਸੀਸੀ ਸਰਕਾਰ ਮੁਤਾਬਕ 1 ਜਨਵਰੀ 2026 ਤੋਂ ਜੋ ਵੀ ਵਿਦੇਸ਼ੀ ਨਾਗਰਿਕ ਪਹਿਲੀ ਵਾਰ ਬਹੁ ਸਾਲਾ ਨਿਵਾਸ ਪਰਮਿਟ, ਨਿਵਾਸੀ ਕਾਰਡ ਜਾਂ ਫਰਾਂਸੀਸੀ ਨਾਗਰਿਕਤਾ ਦੇ ਲਈ ਅਰਜ਼ੀ ਦੇਣਗੇ, ਉਹਨਾਂ ਲਈ ਨਾਗਰਿਕ ਪ੍ਰਕਿਰਿਆ ਪਾਸ ਕਰਨਾ ਲਾਜ਼ਮੀ ਹੋਵੇਗਾ। ਇਹ ਪ੍ਰੀਖਿਆ ਹੁਣ ਨਿਵਾਸ ਅਤੇ ਨਾਗਰਿਕਤਾ ਪ੍ਰਾਪਤ ਕਰਨ ਦੀ ਪ੍ਰਕਿਰਿਆ ਦਾ ਇੱਕ ਅਹਿਮ ਹਿੱਸਾ ਬਣ ਜਾਵੇਗੀ, ਖਾਸ ਤੌਰ ਉੱਤੇ ਗੈਰ ਯੂਰਪੀ ਦੇਸ਼ਾਂ ਤੋਂ ਆਏ ਵਿਦੇਸ਼ੀ ਨਿਵਾਸੀਆਂ ਦੇ ਲਈ, ਜੋ ਪਹਿਲੀ ਵਾਰ ਬਹੁ ਸਾਲਾ ਨਿਵਾਸ ਪਰਮਿਟ ਦੇ ਲਈ ਅਰਜ਼ੀ ਦੇਣਗੇ। ਇਹ ਨਾਗਰਿਕ ਪ੍ਰੀਖਿਆ ਲਾਜ਼ਮੀ ਹੋਵੇਗੀ। ਪ੍ਰੀਖਿਆ ਪਾਸ ਕਰਨ ਦਾ ਸਰਟੀਫਿਕੇਟ ਅਰਜ਼ੀ ਦੇ ਨਾਲ ਜਮ੍ਹਾਂ ਕਰਵਾਉਣਾ ਪਵੇਗਾ। ਹਾਲਾਂਕਿ ਜੋ ਵਿਦੇਸ਼ੀ ਪਹਿਲਾਂ ਹੀ ਬਹੁ ਸਾਲਾ ਪਰਮਿਟ ਜਾਂ ਨਿਵਾਸੀ